ਭਾਰਤੀ ਜਨਤਾ ਪਾਰਟੀ ਵੱਲੋਂ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਕੇਂਦਰੀ ਰਾਜ ਮੰਤਰੀ ਹਰਦੀਪ ਸਿੰਘ ਪੁਰੀ ਨੂੰ ਉਮੀਦਵਾਰ ਬਣਾਉਣ ਦਾ ਐਲਾਨ ਕੀਤਾ ਗਿਆ, ਤਾਂ ਉਹਨਾਂ ਦੀ ਹੀ ਆਪਣੀ ਹੀ ਪਾਰਟੀ ਦੇ ਕੁਝ ਆਗੂਆਂ ਤੇ ਸਮਰਥਕਾਂ ਵੱਲੋਂ ਪੈਰਾਸ਼ੂਟ ਰਾਹੀਂ ਅੰਮ੍ਰਿਤਸਰ ਤੋਂ ਉਤਾਰੇ ਉਮੀਦਵਾਰ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ। ਇਸ ਸੰਬੰਧੀ ਵਿਧਾਨ ਸਭਾ ਹਲਕਾ ਪੱਛਮੀ ਦੇ ਅਧੀਨ ਪੈਂਦੇ ਇਲਾਕਾ ਕੋਟ ਖਾਲਸਾ ਵਿਖੇ ਸਾਬਕਾ ਕੌਂਸਲਰ ਮਿੰਟੂ ਦੇ ਗ੍ਰਹਿ ਵਿਖੇ ਅਹਿਮ ਮੀਟਿੰਗ ਕੀਤੀ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਅਕਾਲੀ ਭਾਜਪਾ ਦੇ ਵਰਕਰਾਂ ਨੇ ਹਿੱਸਾ ਲਿਆ।
ਮੈਂ ਰਣਧੀਰ ਸਿੰਘ ਰੰਧਾਵਾ, ਮੈਂ ਬੇਨਤੀ ਕਰਦਾ ਹਾਂ ਭਾਰਤੀ ਜਨਤਾ ਪਾਰਟੀ ਨੂੰ, ਅਰੁਣ ਜੇਤਲੀ ਜੀ ਨੂੰ, ਅਮਿਤ ਸ਼ਾਹ ਜੀ ਨੂੰ, ਨਰਿੰਦਰ ਮੋਦੀ ਜੀ ਨੂੰ ਕਿ ਜਿਹੜੇ ਦਿੱਲੀ ਦੇ ਵਿੱਚੋਂ ਇਹਨਾਂ ਨੇ ਆਪਾਂ ਨੂੰ ਹਰਦੀਪ ਪੁਰੀ ਨੂੰ ਅੰਮ੍ਰਿਤਸਰ ਦੀ ਸੀਟ ਵਾਸਤੇ ਪੈਰਾਸ਼ੂਟ ਨਾਲ ਭੇਜਿਆ ਆ, ਲੇਕਿਨ ਆਪਾਂ ਨੂੰ ਇੱਥੋਂ ਦਾ ਪੈਰਾਸ਼ੂਟ ਬਿਲਕੁਲ ਕੈਂਡੀਡੇਟ ਦੀ ਲੋੜ ਨਹੀਂ ਆ। ਔਰ ਆਪਾਂ ਚਾਹੁੰਦੇ ਹਾਂ ਕਿ ਆਪਾਂ ਨੂੰ ਇੱਥੋਂ ਲੋਕਲ ਕੈਂਡੀਡੇਟ ਦਿੱਤਾ ਜਾਵੇ ਅੰਮ੍ਰਿਤਸਰ ਤੋਂ, ਜੋ ਚਿਹਰਾ ਇਹੋ ਜਿਹਾ ਦਿੱਤਾ ਜਾਵੇ ਜਿਹੜਾ ਹਰ ਕਿਤੇ ਵਿਚਰਿਆ ਹੋਵੇ, ਦੁੱਖ ਸੁੱਖ ਦੇ ਵਿੱਚ ਪਹੁੰਚਿਆ ਹੋਵੇ ਔਰ ਸਾਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤੇ ਆਪਾਂ ਉਹਦੇ ਕੋਲ ਜਾ ਕੇ ਆਪਣੇ ਕੰਮ ਕਰਾ ਸਕੀਏ। ਤੇ ਕਾਂਗਰਸ ਨੇ ਇੱਥੇ ਬਿਲਕੁਲ ਇੱਕ ਲੋਕਲ ਚਿਹਰਾ ਸੁੱਟਿਆ ਹੋਇਆ ਕਿ ਜਿਹੜਾ ਹਰ ਕਿਸੇ ਦੇ ਨਾਲ ਤੁਰਦਾ, ਦੁੱਖ ਸੁੱਖ ਦੇ ਨਾਲ ਹੈ, ਲੇਕਿਨ ਆਪਾਂ ਨੂੰ ਵੀ ਚਾਹੀਦਾ ਵੀ ਆਪਾਂ ਨੂੰ ਲੋਕਲ ਇੱਕ ਕੈਂਡੀਡੇਟ ਦਿੱਤਾ ਜਾਵੇ ਜਿਹਦੇ ਨਾਲ ਆਪਾਂ ਮੋਢੇ ਨਾਲ ਮੋਢਾ ਲਾ ਕੇ ਤੁਰ ਸਕੀਏ।
ਜੋ ਨਾ ਹੋਇਆ ਤਾਂ ਫਿਰ ਕੀ ਕਰੋਗੇ? ਪਾਰਟੀ ਵਿਰੋਧ ਕਰੋਗੇ?
ਦੇਖੋ ਜੀ, ਜੇ ਨਾ ਆਇਆ ਇੱਥੋਂ ਪੰਜਾਬ ਦੀ ਇਲੈਕਸ਼ਨ 2014 ਦੇ ਵਿੱਚ ਕੈਪਟਨ ਨੇ ਲੜੀ ਸੀ, ਨਾਲ ਅਰੁਣ ਜੇਟਲੀ ਜੀ ਨੇ ਲੜੀ ਸੀ, ਕਿਉਂਕਿ ਚਿਹਰਾ ਇੱਕ ਬਿਲਕੁਲ ਪਛਾਣਿਆ ਕੈਪਟਨ ਸਾਹਿਬ ਦਾ ਸੀ ਜਿਹਨੂੰ ਵੋਟ ਜ਼ਿਆਦਾ ਪੈ ਗਈ ਸੀ। ਅਰੁਣ ਜੇਟਲੀ ਜਦੋਂ ਹਾਰ ਗਏ ਸੀ ਤੇ ਹੁਣ ਵੀ ਉਹ ਧੱਕਾ ਹੋ ਸਕਦਾ ਇਹਨਾਂ ਨਾਲ।
ਜੇ ਤਾਂ ਫਿਰ ਲੋਕਲ ਕੈਂਡੀਡੇਟ ਨੂੰ ਮਿਲਦੀ ਫਿਰ ਕੀ ਹੋਏਗਾ?
ਲੋਕਲ ਕੈਂਡੀਡੇਟ ਨੂੰ ਇੱਥੋਂ ਦੇ ਅੰਮ੍ਰਿਤਸਰ ਦੇ ਨੂੰ ਮਿਲਦੀ ਹੈ ਤੇ ਐਕਟੀ ਇਹ ਬੀਜੇਪੀ ਦੀ ਝੋਲੀ 'ਚ ਟਿਕਟ ਬਿਲਕੁਲ ਪੈ ਜਾਏਗੀ ਔਰ 100% ਇਹ ਜਿੱਤਣ ਦਾ ਚਾਂਸ ਹੈਗੇ ਲੋਕਲ ਕੈਂਡੀਡੇਟ ਨੂੰ।
ਮੀਟਿੰਗ ਦਾ ਇਹ ਮਕਸਦ ਆ ਕਿ ਜਿਹੜੀ ਬੀਜੇਪੀ ਗਵਰਨਮੈਂਟ ਔਰ ਇਹਨਾਂ ਦੀ ਟੀਮ ਵੱਲੋਂ ਇਹ ਜਿਹੜੇ ਕੈਂਡੀਡੇਟ ਦਿੱਤੇ ਗਏ ਨੇ ਸਾਡੇ, ਇਹ ਸਾਡੇ ਲੋਕਲ ਕੈਂਡੀਡੇਟ ਨਹੀਂ ਆ। ਅਸੀਂ ਬੀਜੇਪੀ ਔਰ ਅਕਾਲੀ ਦਲ ਦੇ ਅੱਗੇ ਇਹ ਬੇਨਤੀ ਕਰਦੇ ਹਾਂ ਕਿ ਸਾਨੂੰ ਲੋਕਲ ਕੈਂਡੀਡੇਟ ਦਿੱਤੇ ਜਾਣ, ਕਿਉਂਕਿ ਜਿਨ੍ਹਾਂ ਦੇ ਬਾਰੇ ਅਸੀਂ ਜਾਣਦੇ ਹੋਈਏ ਔਰ ਉਹਨਾਂ ਕੋਲ ਜਾ ਕੇ ਅਸੀਂ ਕੰਮ ਲੈ ਸਕੀਏ। ਇਹ ਰੋਸ ਜਿਹੜਾ ਲੋਕਾਂ ਦੇ ਵਿੱਚ ਪਾਇਆ ਜਾ ਰਿਹਾ ਹੈ ਕਿ ਕਿਉਂਕਿ ਸਾਡੇ ਲੋਕਲ ਕੈਂਡੀਡੇਟ ਨਹੀਂ ਹੈਗੇ, ਇਹ ਪੈਰਾਸ਼ੂਟ ਦੇ ਰਾਹੀਂ ਆਏ ਨੇ। ਮੈਂ ਕਿਸੇ ਦੇ ਖਿਲਾਫ ਨਹੀਂ ਆ, ਕਿਉਂਕਿ ਅਸੀਂ ਅਕਾਲੀ ਦਲ ਔਰ ਬੀਜੇਪੀ ਦੇ ਸਿਪਾਹੀ ਆ, ਪਰ ਬੇਨਤੀ ਇਹੀ ਕਰਾਂਗੇ ਬੀਜੇਪੀ ਦੇ ਅੱਗੇ ਕਿ ਸਾਨੂੰ ਜਿਹੜਾ ਲੋਕਲ ਕੈਂਡੀਡੇਟ ਜ਼ਰੂਰ ਦਿੱਤਾ ਜਾਵੇ, ਇਹ ਪੁਨਰ ਵਿਚਾਰ ਕੀਤਾ ਜਾਵੇ। ਦੂਜਾ ਕੋਈ ਬਾਹਰੀ ਦਾ ਮੁੱਦਾ ਜਦੋਂ ਆ ਜਾਂਦਾ ਵਾ, ਲੋਕਾਂ ਦੇ ਵਿੱਚ ਰੋਸ ਆ ਜਾਂਦਾ ਵਾ ਕਿ ਅੰਦਰਲੇ ਜਿਤਾਓ ਬਾਹਰਲੇ ਭਜਾਓ। ਇਸ ਕਰਕੇ ਮੈਂ ਇਹੀ ਬੇਨਤੀ ਕਰਾਂਗਾ ਫਿਰ ਘੜੀ ਮੁੜੀ ਕਿ ਜਿਹੜੀ ਸਰਕਾਰ ਆ ਦੁਬਾਰਾ ਪੁਨਰ ਵਿਚਾਰ ਕਰੇ ਔਰ ਸ਼ਵੇਤ ਮਲਿਕ ਜੀ ਜੋ ਪ੍ਰਧਾਨ ਨੇ ਬੀਜੇਪੀ ਦੇ ਨੇ ਪੰਜਾਬ ਦੇ, ਉਹਨਾਂ ਨੂੰ ਵੀ ਇਹੀ ਬੇਨਤੀ ਕਰਦਾ ਕਿ ਦੁਬਾਰਾ ਪਾਰਟੀ ਹਾਈਕਮਾਨ ਦੇ ਅੱਗੇ ਧਿਆਨ 'ਚ ਇਹ ਗੱਲ ਲਿਆਉਣ ਕਿ ਇਸ ਸੀਟ ਦੇ ਉੱਤੇ ਪੁਨਰ ਵਿਚਾਰ ਕੀਤਾ ਜਾਵੇ। ਇਹ ਬਿਲਕੁਲ ਸਹੀ ਗੱਲ ਆ, ਲੋਕਾਂ ਦੀਆਂ ਗੱਲਾਂ ਜੋ ਸੁਣਦੇ ਆ ਰਹੇ ਅਸੀਂ ਕੱਲ੍ਹ ਤੋਂ, ਜਦੋਂ ਦੀ ਇਹ ਸੀਟ ਅਨਾਉਂਸ ਹੋਈ ਹੈ ਅੰਮ੍ਰਿਤਸਰ ਦੀ, ਪਹਿਲੋਂ ਇਸ ਸੀਟ ਤੇ ਕਾਫੀ ਸਸਪੈਂਸ ਬਣਿਆ ਹੋਇਆ ਸੀਗਾ ਕਿ ਇਸ ਸੀਟ ਤੇ ਸ਼ਾਇਦ ਸਨੀ ਦਿਓਲ ਜੀ ਲੜ ਰਹੇ ਨੇ ਜਾਂ ਛੀਨਾ ਸਾਹਿਬ ਲੜ ਰਹੇ ਨੇ, ਇਹਨਾਂ ਦੋਨਾਂ ਦਾ ਨਾਮ ਆ ਰਿਹਾ ਸੀਗਾ। ਪਰ ਕੁਝ ਨਾ ਕੁਝ ਪਾਰਟੀ ਦੇ ਨੁਕਸਾਨ ਦੇ ਵਿੱਚ ਇਹ ਗੱਲ ਇਸ ਕਰਕੇ ਜਾ ਰਹੀ ਆ ਕਿਉਂਕਿ ਲੋਕਾਂ ਦੀ ਇਹੀ ਆਵਾਜ਼ ਆ ਰਹੀ ਆ ਕਿ ਇਹ ਜਿਹੜੀ ਸੀਟ ਆ ਬੀਜੇਪੀ ਨੇ ਖੁਦ ਕਾਂਗਰਸ ਦੀ ਝੋਲੀ ਦੇ ਵਿੱਚ ਪਾ ਦਿੱਤੀ ਹੈ।
ਮੈਂ Parminder Singh Sandhu, senior vice president, Shiromani Akali Dal Amritsar, ਜੋ ਕਿ ਇੱਥੇ ਚੋਣਾਂ ਦਾ ਬਿਗਲ ਜਿਹੜਾ ਵੱਜ ਚੁੱਕਾ ਹੈ। ਪਹਿਲੇ ਕਾਫੀ ਸਮੇਂ ਤੋਂ ਰਜਿੰਦਰ ਮੋਹਨ ਸਿੰਘ ਜਸ਼ੀਨਾ ਪਿਛਲੇ ਤਕਰੀਬਨ 7, 8, 10 ਸਾਲ ਤੋਂ ਲੋਕਾਂ ਦੇ ਨਾਲ ਵਿਚਰਦੇ ਆਏ ਆ। ਹੁਣ ਵੀ ਉਹਨਾਂ ਦਾ ਹੱਕ ਬਣਦਾ ਸੀ ਇਸ ਸੀਟ ਦੇ ਤੋਂ ਟਿਕਟ ਮਿਲਣ ਦਾ, ਲੇਕਿਨ ਸਾਨੂੰ ਇਸ ਗੱਲ ਦਾ ਬਹੁਤ ਦੁੱਖ ਹੋਇਆ ਹੈ ਕਿ ਜਦੋਂ ਪੈਰਾਸ਼ੂਟ ਰਾਹੀਂ ਹਰਦੀਪ ਪੁਰੀ ਨੂੰ ਇੱਥੇ ਆਣ ਕੇ ਕੈਂਡੀਡੇਟ ਦੇ ਦਿੱਤਾ ਗਿਆ ਹੈ। ਜਦੋਂ ਅਸੀਂ ਕਿਸੇ ਨਾਲ ਲੋਕਾਂ ਨਾਲ ਗੱਲ ਕਰਦੇ ਹਾਂ, ਸੰਗਤ ਵਿੱਚ ਜਾਂਦੇ ਹਾਂ, ਤੇ ਲੋਕਾਂ ਨੇ ਆਖਦੇ ਤਾਂ ਤੁਸੀਂ ਤਾਂ ਪਹਿਲਾਂ ਹੀ ਇਹ ਸੀਟ ਜਿਹੜੀ ਹੈ ਕਾਂਗਰਸ ਦੀ ਝੋਲੀ ਵਿੱਚ ਪਾਤੀ ਹੈ ਬਾਹਰੋਂ ਕੈਂਡੀਡੇਟ ਲਿਆ ਕੇ, ਉਸੇ ਸਾਡੇ ਕੋਲ ਕੋਈ ਇਹਦਾ ਜਵਾਬ ਨਹੀਂ ਰਹਿੰਦਾ, ਅਸੀਂ ਨਾ ਜਵਾਬ ਹੋ ਜਾਂਦੇ ਹਾਂ। ਅਸੀਂ ਇਸ ਦੁਬਾਰਾ ਸੇ ਫਿਰ ਬੀਜੇਪੀ ਦੀ ਹਾਈ ਕਮਾਂਡ ਨੂੰ ਬੇਨਤੀ ਕਰਦੇ ਹਾਂ ਕਿ ਇਸ ਸੀਟ ਤੇ ਦੁਬਾਰਾ ਪੁਨਰ ਵਿਚਾਰ ਕਰਕੇ ਰਜਿੰਦਰ ਮੋਹਨ ਸਿੰਘ ਛੀਨਾ ਨੂੰ ਇਹ ਟਿਕਟ ਦਿੱਤੀ ਜਾਵੇ, ਤਾਂ ਕਿ ਇੱਕ ਇੱਕ ਐਮਐਲਏ, ਇੱਕ ਇੱਕ ਐਮਪੀ ਦੀ ਜਿਹੜੀ ਸਾਨੂੰ ਲੋੜ ਹੈ, ਉਹ ਇਹਨਾਂ ਐਮਪੀਆਂ ਨੇ ਪ੍ਰਧਾਨ ਮੰਤਰੀ ਦੀ ਚੋਣ ਕਰਨੀ ਹੈ, ਤੇ ਇਸ ਕਰਕੇ ਆਪਾਂ ਇਹ ਜਿਹੜੀ ਸੀਟ ਹੈ ਜਿੱਤ ਕੇ ਤੇ ਨਰਿੰਦਰ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਬਣਾਈਏ, ਤਾਂ ਕਿ ਇਹ ਸੀਟ ਆਪਾਂ ਜਿੱਤ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।